ਇੱਥੇ ਕਈ ਇਦਾਂ ਦੇ ਈ ਰਿਕਸ਼ਾ, ਆਟੋ ਰਿਕਸ਼ਾ ਚੱਲਦੇ ਦਿਖਾਈ ਦੇ ਰਹੇ ਆ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਹੀ ਗਾਇਬ ਨੇ ਔਰ ਇਹਨਾਂ ਨੰਬਰ ਪਲੇਟਾਂ ਨਾ ਹੋਣ ਕਾਰਨ ਕੋਈ ਵੀ ਬੜਾ ਹਾਦਸਾ ਜਿਹੜਾ ਹੈ ਉਹ ਵਾਪਰ ਸਕਦਾ ਹੈ।
ਕਾਨੂੰਨ ਹੀ ਕਮਜ਼ੋਰ ਹੈ, ਇੱਥੇ ਦਾਦਾਗਿਰੀ ਚੱਲਦੀ ਹੈ। ਸ਼ੁਰੂਆਤ ਤੋਂ ਇਹਨਾਂ ਨੇ ਜ਼ੋਰ ਪਾਇਆ ਸੀ, ਪ੍ਰੈਸ਼ਰ ਪਾਇਆ ਸੀ, ਬਾਅਦ 'ਚ ਪ੍ਰੈਸ਼ਰ ਤੋਂ ਬਾਹਰ ਹੋ ਗਏ ਇਹ।
ਲੈ ਜਾਂਦੇ, ਲੈ ਜਾ ਕੇ ਲੁੱਟਖੋ ਕਰ ਦਿੰਦੇ ਆ ਭਾਜੀ। ਨਸ਼ੇੜੇ ਬੰਦੇ ਬਹੁਤ ਹੈਗੇ ਆ, ਪਰ ਪ੍ਰਸ਼ਾਸਨ ਡਰ ਨਹੀਂ ਇਹਦੇ ਕੋਲ। ਕਾਗਜ਼ ਪਹਿਲੇ ਨੰਬਰ ਤੋਂ ਕਾਗਜ਼ ਜ਼ਰੂਰੀ ਹੈ, ਲਾਇਸੈਂਸ ਆਰਸੀ ਜ਼ਰੂਰੀ ਆ।
ਚਲਾਨ ਕਰ ਦਿੰਦੇ ਆ ਤੇ ਫੋਟੋ ਖਿੱਚ ਕੇ ਲੈ ਜਾਂਦੇ ਆ, ਪਤਾ ਵੀ ਨਹੀਂ ਲੱਗਦਾ।
ਚਲਦੀ ਗੱਡੀ ਦੀ ਫੋਟੋ ਖਿੱਚ ਲੈਂਦੇ ਨੇ ਪੁਲਿਸ ਵਾਲੇ। ਹਾਂਜੀ।
ਉਹਦੇ ਡਰ ਕਾਰਨ ਵੀ ਲੋਕ ਨਹੀਂ ਲਵਾਉਂਦੇ।
ਕਈਆਂ ਕਈਆਂ ਦੀ ਆਈਆਂ ਨਹੀਂ ਨੰਬਰ ਪਲੇਟਾਂ ਹਾਲੇ ਤੱਕ, ਏਜੰਸੀ ਵਾਲਿਆਂ ਨੇ ਦਿੱਤੀਆਂ ਨਹੀਂ ਗੀਆਂ। ਜਿਹਨਾਂ ਦੀ ਕਿਸ਼ਤਾਂ ਰੁਕੀਆਂ, ਏਜੰਸੀ ਵਾਲਿਆਂ ਨੇ ਆਰਸੀ ਨਹੀਂ ਦਿੱਤੀਆਂ ਹਾਲੇ ਤੱਕ।
ਰਾਤੀ ਵੀ ਡਰ ਲੱਗਦਾ ਵਾ, ਕਿਉਂਕਿ ਇੱਧਰ ਚੋਰੀ ਚਕਾਰੀ ਹੈਗੀ ਆ। ਇਹ ਲੁਧਿਆਣੇ ਦੀ ਛੁਪਾਉਣ ਵਾਲੀ ਗੱਲ ਹੈ ਨਹੀਂ ਆ, ਇਹ ਸੱਚ ਆ, ਕੜਵਾ ਸੱਚ ਆ ਸਾਡਾ ਲੁਧਿਆਣੇ ਦਾ।
ਨੰਬਰ ਪਲੇਟ ਕਿਉਂ ਨਹੀਂ ਹੈ?
ਨੰਬਰ ਹਜੇ ਲੈਣਾ ਜੀ, ਉਹ ਬਿੱਲ ਆਇਆ ਹੋਇਆ, ਨੰਬਰ ਲੈਣਾ ਆ।
ਦਿੱਤਾ ਨਹੀਂ ਏਜੰਸੀ ਨੇ?
ਬੈ ਦਿੱਤਾ ਨਹੀਂ ਜੀ, ਹਜੇ ਕਿਸ਼ਤ ਚੱਲਦੀ ਪਈ ਹੈ ਨਾ।
ਨੰਬਰ ਪਲੇਟ ਹੈਗੀ ਹੈ ਜੀ।
ਲਗਾਈ ਨਹੀਂ?
ਲੱਗੀ ਹੋਈ ਹੈ ਬੈਕ ਸਾਈਡ ਤੇ।
ਅੱਗੇ ਕਿਉਂ ਨਹੀਂ?
ਅੱਗੇ ਟੁੱਟ ਗਈ ਭਾਜੀ, ਹੁਣੇ ਉਹ ਵਿੱਚ ਵੱਜ ਕੇ ਟੁੱਟ ਗਈ।
ਸਰ, ਬਹੁਤ ਜ਼ਰੂਰੀ ਹੈ। ਨੰਬਰ ਪਲੇਟ ਹੋਊਗੀ ਤਾਂ ਆਪਾਂ ਸੇਫ ਜਗ੍ਹਾ ਤੇ ਪਹੁੰਚ ਸਕਾਂਗੇ। ਪ੍ਰੂਫ ਹੁੰਦਾ ਇੱਕ ਹਿਸਾਬ ਦਾ।
फिर बेचना बंद चाहिए ना, वो कंपनी वाले को चाहिए, बेचे मत। कंपनी वाला क्यों बेचता है? वो 3 महीने के बाद नंबर देता है ना, 3 महीने बाद प्लेट लगेंगे उसमें।
ਇਹ ਤਾਂ ਬਹੁਤ ਨਜਾਇਜ਼ ਹੋ ਰਿਹਾ ਵਾ ਵੈਸੇ। ਜਿਹੜਾ ਕਾਨੂੰਨੀ ਤੌਰ 'ਤੇ ਨੰਬਰ ਤਾਂ ਲੱਗਣਾ ਹੀ ਚਾਹੀਦਾ ਵਾ। ਆਪਾਂ ਨੂੰ ਕਿਹੜਾ ਪਤਾ ਲੱਗਦਾ ਵਾ ਕਿੱਥੇ ਦੀ ਗੱਡੀ ਆ, ਕਿੱਥੇ ਦੀ ਨਹੀਂ ਆ।
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕ੍ਰਾਈਮ ਇੱਥੋਂ ਹੀ ਵੱਧਦਾ। ਜੇ ਨੰਬਰ ਪਲੇਟ ਨਾ ਹੋਵੇ ਤੇ ਕ੍ਰਾਈਮ ਇਦਾਂ ਹੀ ਹੋਣਾ ਸਾਰਾ ਕੰਮ ਇੱਥੇ, ਦੇਖ ਲਓ।
ਇਹੋ ਜਿਹੇ ਲੋਕ ਮੈਂ ਦੇਖੇ ਨੇ ਇੱਥੇ, ਇੱਕ ਇੱਕ ਮੈਂਬਰ ਦੇ 50 50 ਇਹ ਰਿਕਸ਼ਾ ਨੇ, ਬਿਨਾਂ ਪਲੇਟਾਂ ਤੋਂ ਚੱਲ ਰਹੀਆਂ ਨੇ, ਡੁਪਲੀਕੇਟ ਚੱਲ ਰਹੀਆਂ ਨੇ।
ਜਿਹੜੇ ਬੰਦੇ ਕੋਲ ਲਾਇਸੈਂਸ ਆਰਸੀ ਆ, ਉਹਦੀ ਗੱਡੀ ਚੱਲਣ ਦਿਓ, ਬਾਕੀ ਗੱਡੀਆਂ ਬੰਦ ਕਰ ਦਿਓ। ਬਈ ਸਖਤੀ ਕਰਦੇ ਨੇ, ਸਿਰਫ ਫੋਟੋ ਖਿੱਚਦੇ ਆ, ਜਿਹੜਾ ਆਰਸੀ ਲੱਗਿਆ ਉਹਦਾ ਚਲਾਨ ਕਰ ਦਿੰਦੇ ਆ।
ਨਹੀਂ ਕਹਿ ਰਹੇ ਕਿ ਸਾਰੇ ਆਟੋ ਵਾਲੇ ਚੋਰ ਆ, ਬਟ ਇਹ ਵੀ ਆ ਕਿ ਹਾਂ, 10 'ਚ ਕੋਈ ਇੱਕ ਹੋ ਸਕਦਾ, 100 'ਚ ਦੋ ਹੋ ਸਕਦੇ ਆ, ਇੰਨਾ ਹੈਗਾ ਵਾ।
नंबर प्लेट नहीं लगा रखे हैं, अगर कोई पुलिस पकड़े तो जिस एजेंसी से निकाला उसको भी पेनल्टी लगती है। और ये एजेंसी वाली की प्रॉब्लम है कि वो बिना नंबर प्लेट दिए गाड़ी कैसे निकाल दिया।
Ludhiana ਦੇ ਵਿੱਚ ਆਟੋ ਰਿਕਸ਼ਾ ਦੀਆਂ ਨੰਬਰ ਪਲੇਟਾਂ ਜਿਹੜੀਆਂ ਨੇ ਗਾਇਬ ਨਜ਼ਰ ਆਉਂਦੀਆਂ ਨੇ ਔਰ ਆਪਾਂ ਸਭ ਜਾਣਦੇ ਹਾਂ ਕਿ ਰੋਜ਼ ਦੀ ਆਵਾਜਾਈ ਲਈ ਲੋਕ ਆਟੋ ਰਿਕਸ਼ਾ, ਈ ਰਿਕਸ਼ਾ ਦਾ ਜਿਹੜਾ ਹੈ ਇਸਤੇਮਾਲ ਕਰਦੇ ਆ, ਇਸ ਸਾਧਨ ਨੂੰ ਇਸਤੇਮਾਲ ਕਰਦੇ ਆ। ਪਰ ਇੱਥੇ ਕਈ ਇਦਾਂ ਦੇ ਈ ਰਿਕਸ਼ਾ, ਆਟੋ ਰਿਕਸ਼ਾ ਚੱਲਦੇ ਦਿਖਾਈ ਦੇ ਰਹੇ ਆ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਗਾਇਬ ਨੇ ਔਰ ਵਰਕ ਪਰ, ਮਾਫ ਕਰਨਾ, ਅਗਰ ਪਰਮਿਟ ਦੀ ਗੱਲ ਕਰੀਏ ਤਾਂ ਸ਼ਾਇਦ ਪਰਮਿਟ ਵੀ ਜਿਹੜੇ ਨੇ ਉਹ ਵੀ ਇਹਨਾਂ ਕੋਲ ਨਾ ਹੋਣ। ਪਰ ਜਿੱਥੇ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜੇ ਈ ਰਿਕਸ਼ਾ ਨੇ, ਇਹਨਾਂ ਦੇ ਨੰਬਰ ਪਲੇਟ ਜਿਹੜੇ ਨੇ ਉਹ ਹੋਣੇ ਬੇਹੱਦ ਜ਼ਰੂਰੀ ਹੈ, ਕਿਉਂਕਿ ਲੋਕ ਰੋਜ਼ ਇਹਨਾਂ ਦਾ, ਇਸ ਸਾਧਨ ਦਾ ਇਸਤੇਮਾਲ ਕਰਦੇ ਆ ਔਰ ਆਪਾਂ ਕਈ ਵਾਰ ਦੇਖਿਆ ਹੈਗਾ ਕਿੰਨੀਆਂ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ। ਇੱਧਰ ਸੰਜੇ ਦਿਖਾ ਦਿਓ ਕਿ ਜਿਹੜੇ ਵੀ ਇੱਥੇ ਰਿਕਸ਼ਾ ਚੱਲਦੇ ਹੋਏ ਨਜ਼ਰ ਆ ਰਹੇ ਆ, ਕਿਸੇ ਦੀ ਵੀ ਨੰਬਰ ਪਲੇਟ ਜਿਹੜੀ ਹੈ ਦਿਖਾਈ ਨਹੀਂ ਦੇ ਰਹੀ ਔਰ ਇਹਨਾਂ ਨੰਬਰ ਪਲੇਟਾਂ ਨਾ ਹੋਣ ਕਾਰਨ ਕੋਈ ਵੀ ਬੜਾ ਹਾਦਸਾ ਜਿਹੜਾ ਉਹ ਵਾਪਰ ਸਕਦਾ ਹੈ, ਕਿਉਂਕਿ ਪਹਿਲਾਂ ਵੀ ਕਈ ਚੀਜ਼ਾਂ ਜਿਹੜੀਆਂ ਨੇ ਉਹ ਦੇਖੀਆਂ ਗਈਆਂ ਨੇ ਕਿ ਰਿਕਸ਼ਾ ਵਾਲੇ ਜਿਹੜੇ ਨੇ ਕਈ ਤਰ੍ਹਾਂ ਦੇ ਕ੍ਰਾਈਮ ਕਰਦੇ ਨੇ ਔਰ ਪਕੜੇ ਵੀ ਜਾਂਦੇ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਈ ਰਿਕਸ਼ਾ ਜਾ ਰਹੀ ਹੈ, ਇੱਧਰ ਵੀ ਇਹਦਾ ਵੀ ਜਿਹੜਾ ਨੰਬਰ ਨਹੀਂ ਲੱਗਿਆ ਹੋਇਆ, ਇੱਧਰ ਵੀ ਈ ਰਿਕਸ਼ਾ ਜਾ ਰਹੀ ਹੈ, ਇਹਦਾ ਵੀ ਨੰਬਰ ਜਿਹੜਾ ਨਹੀਂ ਲੱਗਿਆ ਹੋਇਆ। ਹਾਲਾਂਕਿ ਕਈ ਈ ਰਿਕਸ਼ਾ ਜਿਹੜੇ ਨੇ ਨੰਬਰ ਇਸਤੇਮਾਲ ਕਰਦੇ ਆ, ਜਦ ਕਿ ਇਹਨਾਂ ਨੂੰ ਡਰੈਸ ਕੋਡ ਵੀ ਜਿਹੜਾ ਅਲਾਊਡ ਹੈ, ਡਰੈਸ ਕੋਡ ਵੀ ਪਾਣਾ ਬੇਹੱਦ ਜ਼ਰੂਰੀ ਹੈ। ਨੰਬਰ ਜਿਹੜਾ ਹੈਗਾ ਉਹ ਤਾਂ ਹੋਣਾ ਹੀ ਚਾਹੀਦਾ ਹੈ, ਨਾਲ ਹੀ ਡਰੈਸ ਪਾਈ ਹੋਣੀ ਚਾਹੀਦੀ ਹੈ, ਨੰਬਰ ਨਾਮ ਜਿਹੜਾ ਹੈਗਾ ਉਹਨਾਂ ਦਾ ਹੀ ਯੂਨੀਫਾਰਮ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਹੈ। ਬਾਬਾ ਜੀ, ਨੰਬਰ ਕਿਉਂ ਨਹੀਂ ਲਿਖਵਾਉਂਦੇ ਆਪਾਂ ਰਿਕਸ਼ਾ 'ਚ?
ਦੇਖੋ ਜੀ, ਇਹ ਲਾਪਰਵਾਹੀ ਹੈ ਸਰਕਾਰਾਂ ਦੀ। ਸ਼ੁਰੂਆਤ ਤੋਂ ਇਹਨਾਂ ਨੇ ਜ਼ੋਰ ਪਾਇਆ ਸੀ, ਪ੍ਰੈਸ਼ਰ ਪਾਇਆ ਸੀ, ਬਾਅਦ 'ਚ ਪ੍ਰੈਸ਼ਰ ਤੋਂ ਬਾਹਰ ਹੋ ਗਏ ਇਹ। ਇਹੋ ਜਿਹੇ ਲੋਕ ਮੈਂ ਦੇਖੇ ਨੇ ਇੱਥੇ, ਇੱਕ ਇੱਕ ਮੈਂਬਰ ਦੇ 50-50 ਇਹ ਰਿਕਸ਼ਾ ਨੇ, ਬਿਨਾਂ ਪਲੇਟਾਂ ਤੋਂ ਚੱਲ ਰਹੀਆਂ ਨੇ, ਡੁਪਲੀਕੇਟ ਚੱਲ ਰਹੀਆਂ ਨੇ।
ਹਾਂ, ਡੁਪਲੀਕੇਟ ਵੀ ਹੈ।
ਹਾਂ, ਡੁਪਲੀਕੇਟ ਚੱਲ ਰਹੀਆਂ ਨੇ। ਸਾਡੇ ਵਰਗੇ ਹੀ ਡਿਸਕ ਦੇ ਪ੍ਰੋਬਲਮ ਹੈ ਸਾਨੂੰ, ਮੈਂ ਰੋਟੀ ਤੋਂ ਹੀ ਮੁਥਾਜ ਆ, ਸਾਨੂੰ ਇੱਥੇ ਰੋਟੀ ਖਾਣ ਨਹੀਂ ਦਿੰਦੇ ਲੋਕ।
ਅੱਛਾ, ਕਾਰਨ ਕੀ ਹੈ ਇਹਦਾ? ਲਾਹਾ ਕਿਉਂ ਲੈ ਰਹੇ ਲੋਕ? ਕਾਨੂੰਨ ਸਖਤੀ ਨਹੀਂ ਕਰਦਾ ਹੈਗਾ ਜਾਂ ਫਿਰ ਆਪਾਂ ਕੋਈ ਡਰ ਹੀ ਨਹੀਂ ਰੱਖਦੇ ਕਿਸੇ ਚੀਜ਼?
ਕਾਨੂੰਨ ਨਹੀਂ ਮੂਹਰੇ ਆ ਰਿਹਾ, ਕਾਨੂੰਨ ਹੀ ਕਮਜ਼ੋਰ ਹੈ। ਇੱਥੇ ਦਾਦਾਗਿਰੀ ਚੱਲਦੀ ਹੈ।
ਅੱਛਾ, ਇੱਕ ਚੀਜ਼ ਹੈ, ਆਪਾਂ ਕਹਿ ਦਿੰਦੇ ਆ ਵੀ ਈ ਰਿਕਸ਼ਾ ਵਾਲੇ ਕਿੰਨੇ ਜੁਰਮ ਕਰਦੇ ਆ, ਆਪਾਂ ਕਈ ਇਦਾਂ ਦੀਆਂ ਤਸਵੀਰਾਂ ਦੇਖੀਆਂ ਨੇ। ਇੱਕ ਤਾਂ ਮਹਿਲਾ ਨੂੰ ਮਾਰਨ ਤੱਕ ਜਿਹੜੇ ਪਹੁੰਚ ਗਏ ਸੀਗੇ, ਲੁੱਟ ਖਸੁੱਟ ਦੀਆਂ ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ, ਤੇ ਕਿਉਂ ਨਹੀਂ ਸਮਝਦਾ ਹੈਗਾ ਪ੍ਰਸ਼ਾਸਨ ਕਿ ਲੋਕਾਂ ਦੀ ਜਾਨ ਕਿਉਂ ਖਤਰੇ 'ਚ ਪਾਈ ਜਾ ਰਹੀ ਹੈ?
ਔਰ ਉਹਨਾਂ ਦੀ ਕਮਜ਼ੋਰੀ ਹੈ, ਉਹ ਸਖਤਾਈ ਕਿਉਂ ਨਹੀਂ ਕਰਦੇ? ਉਹਨਾਂ ਨੂੰ ਸਖਤਾਈ ਕਰਨੀ ਜ਼ਰੂਰੀ ਹੈ। ਇਹ ਕਮੀ ਸਾਡੇ ਪ੍ਰਸ਼ਾਸਨ ਦੀ ਹੈ।
ਬਿਲਕੁਲ, ਔਰ ਆਮ ਲੋਕ ਤਾਂ ਵਿਸ਼ਵਾਸ ਨਾਲ ਹੀ ਬੈਠਦੇ ਆ ਨਾ ਕਿ ਚਲੋ ਅੱਛੇ ਜਿਹੜਾ
ਦੇਖੋ ਜੀ, ਸਾਰੇ ਵਿੱਚ ਚੰਗੇ ਵੀ ਮਾੜੇ ਵੀ ਨਹੀਂ ਹੈਗੇ, ਜ਼ਿਆਦੇ ਮਾੜੇ ਆ ਮੁੰਡੇ ਜਿਹੜੇ ਅੱਜ ਕੱਲ੍ਹ ਦੇ ਨੇ ਬਹੁਤ। ਸਾਡੇ ਵਰਗਿਆਂ ਨੂੰ, ਮੈਂ ਇੱਕ ਸਵਾਰੀ ਕੱਲ੍ਹ ਲੈ ਕੇ ਗਿਆ, ਮੈਂ ਕਿਹਾ ਵੀ ਮੈਂ ਸ਼ੋਰਟਕਟ ਰਸਤੇ ਜਾਣਾ, ਮੈਨੂੰ ਕਹਿੰਦਾ ਬਾਬਾ ਜੀ ਇੱਧਰ ਨਹੀਂ ਜਾਣਾ। ਮੈਂ ਕਿਹਾ ਕਾਰਨ ਕੀ ਹੈ? ਕਹਿੰਦੇ ਸਾਨੂੰ ਇੱਥੋਂ, ਕਹਿੰਦੇ ਅਸੀਂ ਬੰਦਿਆਂ ਨੇ ਸਾਨੂੰ ਲੁੱਟ ਲਿਆ।
ਡਰ ਹੈ,
ਡਰ ਪੈ ਗਿਆ ਲੋਕਾਂ ਦੇ ਅੰਦਰ।
ਕਾਰਨ ਇਹ ਆ, ਆਪਾਂ ਦੇ ਇਹੀ ਬੇਨਤੀ,
ਅੱਛਾ, ਇੱਕ ਕਈ ਜਾਣਿਆਂ ਦੇ ਕਾਰਨ ਜਿਹੜਾ ਸਹੀ ਲੋਕ ਵੀ ਤਾਂ ਬਦਨਾਮ ਹੁੰਦੇ ਹੀ ਹੋਣਗੇ।
ਇਹ ਸਾਡੇ ਵਰਗੇ ਬਦਨਾਮ ਹੋ ਰਹੇ ਨੇ ਜੀ, ਇਹ ਸਾਡੇ ਵਰਗੇ ਬਦਨਾਮ ਹੋ ਰਹੇ ਨੇ ਜਿਹੜੇ ਸਾਨੂੰ ਵੀ ਲੋਕ ਕਹਿ ਦਿੰਦੇ ਨੇ ਵੀ ਤੁਸੀਂ ਚੋਰ ਚੱਕੇ ਹੋ। ਕਰਦਾ ਕੋਈ ਹੈ, ਭਰਦਾ ਕੋਈ ਹੈ।
ਕਰਦਾ ਕੋਈ ਹੈ, ਭਰਦਾ ਕੋਈ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਡਰੈਸ ਜਿਹੜੀ ਹੈ ਪਾਈ ਹੋਈ ਹੈ। ਇਹ ਡਰੈਸ ਪਾਣੀ ਜ਼ਰੂਰੀ ਹੈ ਈ ਰਿਕਸ਼ਾ?
ਭਾਜੀ, ਬਿਲਕੁਲ ਜ਼ਰੂਰੀ ਹੈ ਡਰੈਸ ਪਾਣੀ, ਲੋਕੀ ਪਾਉਂਦੇ ਨਹੀਂ ਹੈਗੇ ਆ ਪਿੱਛੋਂ ਸਖਤੀ ਹੁੰਦੀ।
ਇੱਧਰ ਵੀ ਦੇਖੋ, ਇਹਨਾਂ ਨੇ ਵੀ ਯੂਨੀਫਾਰਮ ਪਾਈ ਹੋਈ ਹੈਗੀ ਹੈ। ਇਸ ਤਰ੍ਹਾਂ ਯੂਨੀਫਾਰਮ ਜਿਹੜੀ ਹੈ ਇਹ ਪਾਣੀ ਜ਼ਰੂਰੀ ਹੈਗੀ ਹੈ, ਚਾਹੇ ਉਹ ਈ ਰਿਕਸ਼ਾ ਚਲਾ ਰਹੇ ਹੈ, ਚਾਹੇ ਡੀਜ਼ਲ ਆਟੋ ਹੈ, ਚਾਹੇ ਪੈਟਰੋਲ ਆਟੋ ਹੈ। ਅੱਛਾ, ਇੱਕ ਜਣਾ ਗਲਤੀ ਕਰਦਾ, ਬਦਨਾਮ ਸਾਰੇ ਹੋ ਜਾਂਦੇ।
ਬਿਲਕੁਲ ਸਾਰੇ ਬਦਨਾਮ ਹੁੰਦੇ, ਇਹਦੇ ਵਿੱਚ ਗਲਤ ਵੀ ਬਹੁਤ ਹੈਗੇ ਆ, ਲੈ ਜਾਂਦੇ, ਲੈ ਜਾ ਕੇ ਲੁੱਟਖੋ ਕਰ ਦਿੰਦੇ ਆ ਭਾਜੀ। ਨਸ਼ੇ ਦੇ ਬੰਦੇ ਬਹੁਤ ਹੈਗੇ ਆ, ਪਰ ਪ੍ਰਸ਼ਾਸਨ ਟਾਟ ਨਹੀਂ ਇਹਦੇ ਕੋਲ। ਕਾਗਜ਼ ਪਹਿਲੇ ਨੰਬਰ ਤੋਂ ਕਾਗਜ਼ ਜ਼ਰੂਰੀ ਹੈ, ਲਾਇਸੈਂਸ ਆਰਸੀ ਜ਼ਰੂਰੀ ਹੈ। ਜਿਹੜੇ ਬੰਦੇ ਕੋਲ ਲਾਇਸੈਂਸ ਆਰਸੀ ਹੈ, ਉਹਦੀ ਗੱਡੀ ਚੱਲਣ ਦੇ, ਬਾਕੀ ਗੱਡੀਆਂ ਬੰਦ ਕਰ ਦੇ। ਮੈਂ ਸਖਤੀ ਕਰ ਦਿੰਦੇ ਆ, ਸਿਰਫ ਫੋਟੋ ਖਿੱਚਦੇ ਆ, ਜਿਹੜਾ ਆਰਸੀ ਲੱਗਿਆ ਉਹਦਾ ਚਲਾਨ ਕਰ ਦਿੰਦੇ ਆ।
ਔਰ ਜਿਹਦੇ ਨੰਬਰ ਪਲੇਟ ਹੀ ਨਹੀਂ, ਉਹਦਾ ਚਲਾਨ ਕੀ ਹੋਊ?
ਭਾਜੀ, ਮੇਰਾ 6000 ਦਾ ਚਲਾਨ ਕੀਤਾ, ਹੁਣ ਦੱਸੋ ਬੰਦਾ ਕੀ ਕਰੂਗਾ? ਨੰਬਰ ਪਲੇਟ, ਆਰਸੀ ਸਾਰਾ ਕੁਝ ਹੈ, ਲਾਇਸੈਂਸ ਸਾਰਾ ਕੁਝ ਹੈ, ਬੰਦਾ ਕੀ ਕਰੂਗਾ ਦੱਸੋ?
ਬਿਲਕੁਲ, ਔਰ ਇਹਨਾਂ ਵੱਲੋਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਨੰਬਰ ਪਲੇਟ ਲਿਖਾਈ ਤਾਂ ਗਈ ਹੈ, ਨੰਬਰ ਲਿਖਿਆ, ਲੇਕਿਨ ਇਹਦੇ ਉੱਤੇ ਐਂਗਲ ਲੱਗਿਆ ਹੋਇਆ ਹੈ। ਅਗਰ ਦੂਰੋਂ ਇਹਨੂੰ ਪੜ੍ਹਨਾ ਚਾਹੀਏ ਤਾਂ ਪੜ੍ਹਿਆ ਨਹੀਂ ਜਾ ਸਕਦਾ। ਵੀਰੇ ਜੀ, ਨੰਬਰ ਇੱਥੇ ਲਿਖਣਾ ਆਪਾਂ, ਇੱਥੇ ਕਾਹਦੇ ਲਈ ਲਿਖਿਆ?
ਠੀਕ ਹੈ ਵੀਰ ਜੀ। ਇਹ ਵੀਰ ਜੀ ਪਹਿਲੇ ਦਾ ਲਿਖਿਆ, ਮੈਂ ਗੱਡੀ ਲਈ ਆ ਜਦ ਹੀ ਲਿਖਿਆ ਹੋਇਆ।
ਪਤਾ ਕੀ ਹੈ, ਅਗਰ ਕੱਲ੍ਹ ਨੂੰ ਕੋਈ 19 ਕੀ ਹੋ ਜਾਂਦੀ ਹੈ, ਕੋਈ ਤੁਹਾਨੂੰ ਕਿੱਦਾਂ ਟਰੇਸ ਕਰੇਗਾ? ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਗਲਤ ਹੋ, ਪਰ ਗਲਤ ਤਾਂ ਹੈਗੇ ਨਾ, ਕਈ ਆਟੋ ਵਾਲਿਆਂ ਤੇ ਇਲਜ਼ਾਮ ਲੱਗਦੇ ਆ ਨਾ ਗਲਤ।
ਬਿਲਕੁਲ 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 ਸਰ ਜੀ, ਲੱਗਦੇ ਆ ਜੀ। ਹਾਂਜੀ ਹਾਂਜੀ, ਪਰ ਅਸੀਂ ਅੱਗੇ ਤੋਂ ਇੱਥੇ ਲਿਖਾ ਦਾਂਗੇ ਨੰਬਰ।
ਬਿਲਕੁਲ, ਔਰ ਅੱਛੇ ਲੋਕ ਹੈ ਜਿਹੜੇ ਸਮਝ ਜਾਂਦੇ ਹੈ ਕਿ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਪਰ ਕਈ ਲੋਕ ਤੁਸੀਂ ਇੱਥੇ ਦੇਖੋ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਹੀ ਹੈ ਨਹੀਂ। ਇਹ ਆਟੋ ਤੁਹਾਨੂੰ ਇੱਕ ਦਿਖਾ ਦਿੰਨੇ ਆ, ਇਹਦਾ ਵੀ ਕੋਈ ਵੀ ਇੱਥੇ ਜਗ੍ਹਾ ਜ਼ਰੂਰ ਬਣੀ ਹੋਈ ਹੈ ਨੰਬਰ ਪਲੇਟ ਲਗਾਉਣ ਲਈ, ਲੇਕਿਨ ਇੱਥੇ ਨਾ ਕੋਈ ਇੱਥੇ ਪਲੇਟ ਹੈ, ਨਾ ਹੀ ਇਹਦੀ ਕੋਈ ਨੰਬਰ ਪਲੇਟ ਲੱਗੀ ਹੋਈ ਹੈ। ਇੱਧਰ ਕਈ ਈ ਰਿਕਸ਼ਾ ਤੁਹਾਨੂੰ ਇਦਾਂ ਦੇ ਦਿਖਣਗੇ ਜਿਨ੍ਹਾਂ ਦੇ ਨੰਬਰ ਹੀ ਨਹੀਂ ਲਗਾਏ ਗਏ। ਅਗਰ ਕੱਲ ਨੂੰ ਕੋਈ ਕ੍ਰਾਈਮ ਹੋ ਜਾਂਦਾ, ਇੱਧਰ ਦੇਖੋ ਇਹ ਰਿਕਸ਼ਾ ਜਾ ਰਿਹਾ, ਸਵਾਰੀਆਂ ਮਹਿਲਾਵਾਂ ਵਿੱਚ ਬੈਠੀਆਂ ਹੋਈਆਂ ਨੇ, ਪਰ ਨੰਬਰ ਪਲੇਟ ਨਹੀਂ ਹੈ। ਇੱਧਰ ਵੀ ਈ ਰਿਕਸ਼ਾ 'ਚ ਸਵਾਰੀਆਂ ਬੈਠੀਆਂ ਹੋਈਆਂ ਨੇ, ਨੰਬਰ ਪਲੇਟ ਗਾਇਬ ਹੈ। ਇੱਧਰ ਵੀ ਮਹਿਲਾਵਾਂ ਜਿਹੜੀਆਂ ਨੇ ਈ ਰਿਕਸ਼ਾ ਦੇ ਵਿੱਚ ਬੈਠੀਆਂ ਹੋਈਆਂ ਨੇ, ਬੰਦੇ ਬੈਠੇ ਹੋਏ ਨੇ, ਪਰ ਨੰਬਰ ਪਲੇਟ ਨਹੀਂ ਹੈ। ਇੱਧਰ ਤੁਸੀਂ ਦੇਖ ਲਓ, ਪਲੇਟ ਲੱਗੀ ਹੋਈ ਹੈ ਪਰ ਨੰਬਰ ਪਲੇਟ ਨਹੀਂ ਹੈ। ਕਾਰਨ ਕੀ ਹੈ ਕਿ ਆਖਰ ਕਿਉਂ? ਵੀਰੇ ਜੀ, ਇੱਕ ਮਿੰਟ ਰੁਕਿਓ। ਪਲੇਟ ਲਗਵਾ ਲਈ, ਨੰਬਰ ਕਿਉਂ ਨਹੀਂ ਲਿਖਵਾਇਆ?
ਭਾਜੀ, ਨੰਬਰ ਲਿਖਿਆ ਪਿਆ ਵੇ, ਮੇਰਾ ਟੁੱਟ ਗਿਆ। ਦੇਖੋ ਤਾਂ ਨੰਬਰ ਪਲੇਟ ਗਿਰ ਗਿਆ ਟੁੱਟ ਕੇ।
ਪਲੇਟ ਤਾਂ ਲੱਗੀ ਹੋਈ ਹੈ ਥੱਲੇ।
ਕਿ ਲਈ ਹਾਂ, ਲੱਗੀ ਪਈ ਭਾਜੀ। ਦੋ ਨੰਬਰ ਪਲੇਟ ਲੱਗੀ ਸੀ, ਇੱਕ ਆਹ ਦੇਖੋ, ਇੱਕ ਮੂਹਰੇ ਲੱਗੀ ਹੈ ਤੇ ਇੱਕ ਪਿੱਛੇ।
ਭਾਈ ਤਾਂ ਇਹਨੇ ਮਿਟਾਤਾ ਕਿ ਚਲਾਨ ਨਾ ਹੋਵੇ, ਬਹੁਤ ਹਰਾਮੀ।
ਕਾਰਨ ਕੀ ਹੈ, ਥੱਲੇ ਕਿਉਂ ਨਹੀਂ ਨੰਬਰ ਲਿਖਾਇਆ?
ਨੰਬਰ ਲਿਖਵਾ ਦਾਂਗੇ ਜਨਾਬ, ਦੱਸੋ।
ਬਿਲਕੁਲ ਨੰਬਰ ਜਿਹੜਾ ਲਿਖਵਾਉਣਾ ਜ਼ਰੂਰੀ ਹੈ।
ਹੋਰ ਸੇਵਾ ਭਾਜੀ।
ਸਭ ਤੋਂ ਬੜੀ ਗੱਲ ਹੈ ਕਿ ਜਿਹੜਾ ਕੋਈ ਵੀ ਅਗਰ ਕ੍ਰਾਈਮ ਹੋ ਜਾਂਦਾ ਹੈ, ਇੱਧਰ ਤੁਸੀਂ ਪਿੱਛੇ ਦੇਖੋ, ਪਿੱਛੇ ਵੀ ਜਿਹੜਾ ਹੈਗਾ ਕੋਈ ਵੀ ਨੰਬਰ ਜਿਹੜਾ ਨਹੀਂ ਲਿਖਿਆ ਗਿਆ ਹੈਗਾ, ਜਦ ਕਿ ਇਸ ਤਰ੍ਹਾਂ ਦੇ ਨਾਲ ਨੰਬਰ ਲਿਖਿਆ ਹੋਣਾ ਚਾਹੀਦਾ ਹੈ। ਇੱਧਰ ਦਿਖਾ ਦਿਓ ਸੰਜੇ, ਇਸ ਤਰ੍ਹਾਂ ਦੇ ਨਾਲ ਨੰਬਰ ਜਿਹੜਾ ਲਿਖਿਆ ਹੋਣਾ ਚਾਹੀਦਾ ਈ ਰਿਕਸ਼ਾ ਦੇ ਉੱਤੇ। ਪਰ ਕਈ ਰਿਕਸ਼ਾ ਚਾਲਕ ਇੱਦਾਂ ਦੇ ਨੇ ਜਿਨ੍ਹਾਂ ਦੇ ਕੋਈ ਵੀ ਨੰਬਰ ਪਲੇਟ ਨਹੀਂ ਹੈ। ਕਾਰਨ ਕੀ ਹੈ? ਕਿਆ ਡਰ ਹੈ ਕਿਸੇ ਚੀਜ਼ ਦਾ? ਇੱਧਰ ਦੇਖੋ, ਇਹ ਰਿਕਸ਼ਾ ਆ ਰਿਹਾ, ਇਹਦਾ ਵੀ ਨੰਬਰ ਨਹੀਂ ਹੈ। ਵੀਰਾ ਜੀ, ਰੁਕਿਓ ਇੱਕ ਮਿੰਟ, ਨੰਬਰ ਕੀ ਕਿੱਥੇ ਹੈ? ਨੰਬਰ ਪਲੇਟ ਕਿਉਂ ਨਹੀਂ ਹੈ?
ਨੰਬਰ ਪਲੇਟ ਹੈਗੀ ਆ।
ਆ ਜਾਓ ਥੱਲੇ ਦੇਖੋ, ਨੰਬਰ ਹੈ ਨਹੀਂ।
ਕਿਹਦੀ?
ਨੰਬਰ ਹੈ ਹੀ ਨਹੀਂਗਾ ਤੁਹਾਡੀ ਰਿਕਸ਼ਾ ਦਾ।
ਨਹੀਂ, ਆਟੋ ਦਾ।
ਆਟੋ ਦਾ ਹੈ ਹੀ ਨਹੀਂਗਾ ਨੰਬਰ।
ਦਿਖਾ ਦਿੰਦਾ।
ਠੀਕ ਹੈ, ਔਰ ਇਹ ਐਂਗਲ ਹੈ, ਇਸ ਐਂਗਲ ਦੇ ਉੱਤੇ ਜਿਹੜੀ ਇਹ ਪਲੇਟ ਲਗਵਾਈ ਗਈ ਹੈ, ਜਦ ਕਿ ਵਿਜ਼ੀਬਲ ਹੋਣਾ ਚਾਹੀਦਾ ਪੂਰਾ ਨੰਬਰ ਇਸ ਜਗ੍ਹਾ ਦੇ ਉੱਤੇ, ਤਾਂ ਜੋ ਦਿੱਕਤ ਨਾ ਆਵੇ ਪੜਨ 'ਚ। ਅਗਰ ਇਹਨੂੰ ਦੂਰੋਂ ਅਸੀਂ ਪੜਾਂਗੇ ਤਾਂ ਕੋਈ ਵੀ ਨੰਬਰ ਦਿਖਾ ਦਿਓ, ਮੂਹਰੇ ਫਰੇਮ ਆ ਜਾਣਾ, ਨੰਬਰ ਨਹੀਂ ਦਿਖਣਾ।
ਨੰਬਰ ਹੈਗਾ ਨਾ?
ਵੀਰਾ ਜੀ, ਜਿਹੜਾ ਨੰਬਰ ਹੈ ਨਾ, ਉਹ ਵੱਡਾ ਔਰ ਨੀਚੇ ਲੱਗਿਆ ਹੋਣਾ ਚਾਹੀਦਾ।
ਠੀਕ ਹੈ ਜੀ, ਲਵਾ ਲੂੰਗਾ। Okay, thank you.
ਬਿਲਕੁਲ ਨੀਚੇ ਲੱਗਿਆ ਹੋਣਾ ਚਾਹੀਦਾ। ਇੱਧਰ ਤੁਸੀਂ ਦੇਖੋ,
पीले का नंबर लगा हुआ है पीछे।
ਆਗੇ ਕਿਉਂ ਨਹੀਂ ਹੈ?
गिर गया सर अब।
ਟੁੱਟ ਗਿਆ।
हाँ जी।
ਚਲਾਨ ਦੇ ਡਰ ਤੋਂ?
ਹਾਂ, ਇਹਨੇ ਚਲਾਨ ਕਰਕੇ ਮਿਟਾਇਆ, ਮੈਨੂੰ ਕਹਿ ਰਿਹਾ ਸੀਗਾ ਇਹ।
ਨਹੀਂ, ਕਾਰਨ ਕੀ ਹੈ ਕਿ ਚਲਾਨ ਦੇ ਡਰ ਤੋਂ ਵੀ ਨਹੀਂ ਲਗਵਾਉਂਦੇ ਨੰਬਰ?
ਤੇ ਚਲਾਨ ਕਰ ਦਿੰਦੇ ਆ ਤੇ ਫੋਟੋ ਖਿੱਚ ਕੇ ਲੈ ਜਾਂਦੇ ਆ, ਪਤਾ ਵੀ ਨਹੀਂ ਲੱਗਦਾ ਸਾਨੂੰ।
ਚੱਲਦੀ ਗੱਡੀ ਦੀ ਫੋਟੋ ਖਿੱਚ ਲੈਂਦੇ ਨੇ ਪੁਲਿਸ ਵਾਲੇ।
ਅੱਛਾ, ਉਹਦੇ ਡਰ ਕਾਰਨ ਵੀ ਲੋਕ ਨਹੀਂ ਲਵਾਉਂਦੇ।
ਹਾਂਜੀ, ਕਈਆਂ ਕਈਆਂ ਦੀ ਆਈਆਂ ਨਹੀਂ ਨੰਬਰ ਪਲੇਟਾਂ ਹਾਲੇ ਤੱਕ, ਏਜੰਸੀ ਵਾਲਿਆਂ ਨੇ ਦਿੱਤੀਆਂ ਨਹੀਂ ਗੀਆਂ, ਜਿਹਨਾਂ ਦੀ ਕਿਸ਼ਤਾਂ ਰੁਕੀਆਂ, ਏਜੰਸੀ ਵਾਲਿਆਂ ਨੇ ਆਰਸੀ ਨਹੀਂ ਦਿੱਤੀਆਂ ਹਾਲੇ ਤੱਕ, ਨੰਬਰ ਪਲੇਟਾਂ ਨਹੀਂ।
ਮਤਲਬ ਏਜੰਸੀ ਵਾਲੇ ਵੀ ਕਿਤੇ ਨਾ ਕਿਤੇ ਨੰਬਰ ਰੋਕ ਲੈਂਦੇ ਆ।
ਉਹ ਰੋਕ ਹੀ ਲੈਂਦੇ, ਜੇ ਕਿਸ਼ਤਾਂ ਨਹੀਂ ਦੇਵਾਂਗੇ ਅਗਲੇ ਕਹੂਗਾ ਕਿਸ਼ਤਾਂ ਲਿਆਓ ਤਾਂ ਪੈਸੇ ਕਿਸ਼ਤਾਂ ਦੇਵਾਂ, ਨੰਬਰ ਪਲੇਟਾਂ ਦੇਵਾਂਗੇ।
ਬਿਲਕੁਲ। ਅੱਛਾ, ਆਮ ਲੋਕ ਜਿਹੜੇ ਸਫ਼ਰ ਕਰਦੇ ਨੇ, ਦਿੱਕਤ ਜਿਨ੍ਹਾਂ ਨੂੰ ਹੈ, ਉਧਰ ਦੇਖੋ ਤੁਸੀਂ, ਇੱਧਰ ਜਿਸ ਤਰ੍ਹਾਂ ਆਹ ਪਲੇਟ ਲੱਗੀ ਹੋਈ ਹੈ, ਅਸਲ ਦੇ ਵਿੱਚ ਇਸ ਹਿਸਾਬ ਦੇ ਨਾਲ ਨੰਬਰ ਲਿਖਿਆ ਹੋਣਾ ਚਾਹੀਦਾ, ਨਾ ਕਿ ਆਹ ਐਂਗਲ ਦੇ ਪਿੱਛੇ। ਇਹਦੀ ਸਹੀ ਜਗ੍ਹਾ ਨੰਬਰ ਲਿਖਾਉਣ ਦੀ ਇਹ ਹੈ, ਐਂਗਲ ਦੇ ਪਿੱਛੇ ਜਿਹੜਾ ਉਹ ਨੰਬਰ ਨਹੀਂ ਲਿਖਿਆ ਜਾਣਾ ਚਾਹੀਦਾ। ਇੱਧਰ ਇੱਕ ਹੋਰ ਰਿਕਸ਼ਾ ਹੈ, ਇਹਦਾ ਵੀ ਕੋਈ ਵੀ ਨੰਬਰ ਨਹੀਂ ਹੈ।
ਨੰਬਰ ਪਲੇਟ ਆਗੇ ਕਿਉਂ ਨਹੀਂ ਹੈ?
आगे है सर, देखो ਥੱਲੇ ਥੱਲੇ देखो।
यहाँ पर कौन पढ़ेगा?
लगे हुआ है उन तो।
कौन पढ़ेगा यहाँ पर?
वो पढ़ने की बात है, पढ़ने नजर नजर अपने आप पढ़ेगी, अपने आप देखेगा।
ਆ ਦੇਖਿਓ ਜਰਾ, ਨੰਬਰ ਪਲੇਟ ਇਹਨਾਂ ਨੇ ਕਿੱਥੇ ਲਵਾਈ ਹੈ। ਹੁਣ ਤੁਸੀਂ ਆਪ ਦੱਸੋ ਕਿ ਇੱਥੇ ਕੋਈ ਨੰਬਰ ਕਿੱਦਾਂ ਪੜ੍ਹ ਸਕਦਾ ਹੈ?
पीछे भी लगे हुआ है सर, पीछे भी है ऐसे।
ਨਹੀਂ, ਅੱਗੇ ਕਿਉਂ ਨਹੀਂ? ਚਲਾਨ ਦਾ ਡਰ ਹੈ?
नहीं, आगे भी है, आ देखो नीचे लगे हुआ है।
ਇੱਥੇ ਤੁਹਾਨੂੰ ਵੀ ਪਤਾ, ਤੁਸੀਂ ਪੜ੍ਹ ਲਓਗੇ?
हाँ, थोड़ी मुश्किल तो होगी।
ਥੋੜੀ ਮੁਸ਼ਕਿਲ ਨਹੀਂ, ਇਹ ਅਲਾਉਡ ਹੀ ਨਹੀਂ ਹੈ।
अच्छा, इतने अलाउड नहीं है।
ਅੱਛਾ, ਤੁਹਾਡੀ ਵੈਸੇ ਨੰਬਰ ਕੀ ਹੈ ਗੱਡੀ ਦਾ?
नंबर याद नहीं।
ਤੁਹਾਨੂੰ ਖੁਦ ਨੂੰ ਆਪਣੀ ਗੱਡੀ ਦਾ ਨੰਬਰ ਨਹੀਂ ਪਤਾ?
नहीं यार, नहीं।
ਪਤਾ ਤੁਹਾਨੂੰ?
नहीं पता सर।
ਫੇਰ ਔਰ ਜਿਹੜੇ ਰਾਹਗੀਰ ਹੈ, ਉਹਨਾਂ ਨੂੰ ਕਿੱਦਾਂ ਪਤਾ ਲੱਗੇ?
लास्ट में 54 है, अब शुरू में नहीं पता क्या है।
ਅੱਛਾ, ਯੂਨੀਫਾਰਮ ਕਿਉਂ ਨਹੀਂ ਪਾਈ ਹੋਈ?
आज नहीं पाई थी, आज रविवार था सर, इसलिए कहीं जाना था।
ਗਲਤ ਬਾਤ।
हाँ, ये तो गलत है, नियम के अनुसार गलत है।
ਤੇ ਇੱਥੇ ਤੁਸੀਂ ਦੇਖੋ, ਕਈ ਅੱਛੇ ਲੋਕ ਵੀ ਨੇ, ਅੱਛੇ ਲੋਕ ਵੀ ਨੇ, ਨੰਬਰ ਪਲੇਟ ਵੀ ਹੈ, ਯੂਨੀਫਾਰਮ ਵੀ ਹੈ, ਅੱਛਾ ਕੰਮ ਕਰ ਰਹੇ ਹੋ ਆਪ ਸਭੀ, ਨਿਯਮ ਫੋਲੋ ਕਰ ਰਹੇ ਹੋ।
ठीक है, काम कुम।
ਤੇ ਜਿਹੜੇ ਨਿਯਮ ਫੋਲੋ ਕਰਦੇ ਹੈ, ਇੱਧਰ ਤੁਸੀਂ ਦੇਖੋ ਕਿ ਕਈ ਰਿਕਸ਼ਾ ਤੁਹਾਨੂੰ ਨਿਕਲਦੇ ਹੋਏ ਨਜ਼ਰ ਆਣਗੇ ਜਿਨ੍ਹਾਂ ਦੇ ਨੰਬਰ ਪਲੇਟ ਇਹ ਉੱਪਰ ਲਿਖਾਏ ਗਏ ਨੇ ਨੰਬਰ ਅਸਲ ਦੇ ਵਿੱਚ, ਜਿਹੜੇ ਕਿ ਨੀਚੇ ਹੋਣੇ ਚਾਹੀਦੇ ਆ, ਪ੍ਰੋਪਰ ਹੋਣੇ ਚਾਹੀਦੇ ਆ, ਆਪਣੀ ਜਗ੍ਹਾ ਤੇ ਹੋਣੇ ਚਾਹੀਦੇ ਆ। ਔਰ ਜਿਹੜੇ ਲੋਕ ਇੱਥੋਂ ਰੋਜ਼ ਨਿਕਲਦੇ ਆ, ਆਟੋ ਲੈਂਦੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਜਦੋਂ ਵੀ ਸਫ਼ਰ ਕਰਦੇ ਨੇ ਕਿ ਆਟੋ ਰਿਕਸ਼ਾ ਦਾ ਨੰਬਰ ਲਿਖਦੇ ਆ, ਨੰਬਰ ਦੇਖਦੇ ਆ ਕਿ ਜਿਹੜੀ ਵੀ ਆਟੋ ਰਿਕਸ਼ਾ ਉਹ ਲੈ ਰਹੇ ਆ ਕਿ ਉਹ ਸੇਫ ਹੈ, ਕਿਉਂਕਿ ਮਹਿਲਾਵਾਂ ਦੇ ਲਈ ਇਹ ਬੇਹੱਦ ਜ਼ਰੂਰੀ ਹੈ ਕਿ ਅਗਰ ਉਹ ਕਿਸੇ ਵੀ ਰਿਕਸ਼ਾ 'ਚ ਬੈਠਣ, ਆਟੋ 'ਚ ਬੈਠਣ, ਤਾਂ ਉਹਦਾ ਨੰਬਰ ਜਿਹੜਾ ਇੱਧਰ ਦਿਖਾ ਦਿਓ ਸੰਜੇ, ਨੰਬਰ ਲੁਕੋਏ ਹੋਏ ਨੇ ਔਰ ਇਹਨਾਂ ਨੂੰ ਕਿਤੇ ਨਾ ਕਿਤੇ ਚਲਾਨ ਦਾ ਵੀ ਡਰ ਹੁੰਦਾ ਹੈ, ਇਸ ਕਾਰਨ ਵੀ ਇਹ ਲੋਕ ਨੰਬਰ ਇੱਧਰ ਦੇਖੋ, ਇਹਦਾ ਵੀ ਰਿਕਸ਼ਾ ਦਾ ਜਿਹੜਾ ਕੋਈ ਵੀ ਨੰਬਰ ਨਹੀਂ ਲਿਖਿਆ ਗਿਆ। ਜਿੰਨੇ ਵੀ ਤਕਰੀਬਨ ਰਿਕਸ਼ਾ ਨੇ, ਇਹਨਾਂ ਵੱਲੋਂ ਨੰਬਰ ਜਿਹੜੇ ਨਹੀਂ ਲਿਖਾਏ ਜਾਂਦੇ। ਵੀਰਾ ਜੀ, ਆਪਣੀ ਰਿਕਸ਼ਾ ਦੇ ਉੱਤੇ ਨੰਬਰ ਕਿਉਂ ਨਹੀਂ ਲੱਗਿਆ? ਨੰਬਰ ਪਲੇਟ, ਨੰਬਰ ਪਲੇਟ ਕਿਉਂ ਨਹੀਂ ਹੈ?
ਹਾਂਜੀ, ਨੰਬਰ ਹਜੇ ਲੈਣਾ ਜੀ, ਉਹ ਬਿੱਲ ਆਇਆ ਹੋਇਆ, ਨੰਬਰ ਲੈਣਾ ਆ।
ਦਿੱਤਾ ਨਹੀਂ ਏਜੰਸੀ ਨੇ?
ਬੈ ਦਿੱਤਾ ਨਹੀਂ ਜੀ, ਹਜੇ ਕਿਸ਼ਤ ਚੱਲਦੀ ਪਈ ਹੈ ਨਾ।
ਯੂਨੀਫਾਰਮ ਕਿਉਂ ਨਹੀਂ ਪਾਈ?
ਯੂਨੀਫਾਰਮ ਧੋਣ ਲਈ ਦਿੱਤੀ ਹੋਈ ਹੈ।
ਤੇ ਇੱਥੇ ਤੁਸੀਂ ਦੇਖੋ ਕਿ ਜਿੰਨੇ ਵੀ ਈ ਰਿਕਸ਼ਾ ਵਾਲੇ ਨੇ, ਕਿਸੇ ਦੀ ਨੰਬਰ ਪਲੇਟ ਹੈ, ਕੋਈ ਰੂਲ ਫੋਲੋ ਕਰ ਰਿਹਾ ਔਰ ਕੋਈ ਜਿਹੜਾ ਬਿਲਕੁਲ ਵੀ ਇਸ ਰੂਲ ਨੂੰ ਮੰਨ ਹੀ ਨਹੀਂ ਰਿਹਾ। ਔਰ ਇੱਧਰ ਵੀ ਇੱਕ ਹੋਰ ਈ ਰਿਕਸ਼ਾ ਜਿਹੜੀ ਹੈ, ਇੱਥੇ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਇਹੀ ਹਾਲ ਹੈ, ਇਹਦੀ ਵੀ ਨੰਬਰ ਪਲੇਟ ਗਾਇਬ ਹੈ। ਤੁਹਾਡੀ ਹੈ ਵੀਰਾ ਜੀ? ਨੰਬਰ ਪਲੇਟ ਕਿੱਥੇ ਹੈ?
ਨੰਬਰ ਪਲੇਟ ਹੈਗੀ ਹੈ ਜੀ, ਲੱਗੀ ਹੋਈ ਹੈ ਬੈਕ ਸਾਈਡ ਤੇ।
ਲਗਾਈ ਨਹੀਂ? ਅੱਗੇ ਕਿਉਂ ਨਹੀਂ
ਅੱਗੇ ਟੁੱਟ ਗਈ ਭਾਜੀ, ਹੁਣੇ ਉਹ ਵਿੱਚ ਵੱਜ ਕੇ ਟੁੱਟ ਗਈ।
ਲਗਵਾਣੀ ਚਾਹੀਦੀ ਹੈ?
ਤੇ ਅੱਜ ਹੀ ਟੁੱਟੀ, ਹੁਣੇ ਲਗਵਾ ਲੈਂਦੇ ਹਾਂ ਜੀ।
ਯੂਨੀਫਾਰਮ ਕਿੱਥੇ ਹੈ?
ਲਵਾ ਲੈਂਦੇ ਹਾਂ। ਯੂਨੀਫਾਰਮ ਨਹੀਂ ਪਾਈ ਅੱਜ ਮੈਂ, ਸੰਡੇ ਕਰਕੇ ਨਹੀਂ ਪਾਈ ਸਰ।
ਇੱਧਰ ਤੁਹਾਡੀ ਨੰਬਰ ਪਲੇਟ ਕਿਉਂ ਨਹੀਂ ਲੱਗੀ ਹੋਈ ਰਿਕਸ਼ਾ?
ਇਹ ਆ ਕੱਲ ਨੂੰ ਲਿੱਤੀ ਗਾੜੀ।
ਤਕਰੀਬਨ ਸਭ ਕੋਲ ਹੀ ਬਹਾਨੇ ਨੇ, ਬਹਾਨੇ ਇਹਨਾਂ ਦੇ। ਤਕਰੀਬਨ ਆਮ ਲੋਕਾਂ ਨਾਲ ਜਿਹੜੀ ਇਹ ਗੱਲਬਾਤ ਕਰ ਲੈਂਦੇ ਆ ਕਿ ਜਦੋਂ ਈ ਰਿਕਸ਼ਾ ਤੇ ਸਫ਼ਰ ਕਰਦੇ ਆ, ਕੀ ਉਹ ਨੰਬਰ ਜਿਹੜਾ ਹੈ ਪੜ੍ਹਦੇ ਨੇ, ਦੇਖਦੇ ਨੇ, ਚੈੱਕ ਕਰਦੇ ਨੇ? ਜਦ ਕਿ ਕਾਨੂੰਨ ਇਹ ਹੈ ਕਿ ਜਿਹੜਾ ਵੀ ਰਿਕਸ਼ਾ ਚਲਾਏਗਾ, ਉਹਦੇ ਯੂਨੀਫਾਰਮ ਪਾਈ ਹੋਣੀ ਚਾਹੀਦੀ ਹੈ ਔਰ ਉਹਦਾ ਨਾਮ ਬਕਾਇਦਾ ਲਿਖਿਆ ਹੋਣਾ ਚਾਹੀਦਾ ਹੈ। ਈ ਰਿਕਸ਼ਾ ਔਰ ਆਟੋ, ਚਾਹੇ ਤੁਸੀਂ ਕੋਈ ਵੀ ਸਵਾਰੀ ਲੈਂਦੇ ਹੋ, ਤਾਂ ਨੰਬਰ ਪਲੇਟ ਜਿਹੜੀ ਹੈ ਲੱਗੀ ਹੋਣੀ ਬੇਹੱਦ ਜ਼ਰੂਰੀ ਹੈ। ਆਮ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿੰਨਾ ਕੁ ਆਪਣੇ ਆਪ ਨੂੰ ਸੇਫ ਸਮਝਦੇ ਆ। ਜ਼ਰੂਰੀ ਹੈ ਲਿਖਿਆ।
ਹਾਂਜੀ ਹਾਂਜੀ, ਬਹੁਤ ਜ਼ਰੂਰੀ ਆ।
ਜਦੋਂ ਵੀ ਰਿਕਸ਼ਾ ਜਾਂ ਕੋਈ ਵੀ ਰਿਕਸ਼ਾ ਲਓ ਤਾਂ ਦੇਖ ਲਓ ਕਿ ਉਹਦੇ ਨੰਬਰ ਪਲੇਟ ਲੱਗੀ ਹੈ, ਯੂਨੀਫਾਰਮ ਪਾਈ ਹੋਵੇ।
ਹਾਂਜੀ, ਠੀਕ ਹੈ ਜੀ।
ਮਹਿਲਾਵਾਂ ਦੀ ਸੁਰੱਖਿਆ ਜ਼ਰੂਰੀ ਹੈ।
ਹਾਂਜੀ, ਬਹੁਤ ਜ਼ਰੂਰੀ ਆ ਜੀ।
ਤਾਂ ਮਹਿਲਾਵਾਂ ਦੀ ਸੁਰੱਖਿਆ ਜਿਹੜੀ ਜ਼ਿਆਦਾ ਜ਼ਰੂਰੀ ਹੈ, ਪਰ ਇੱਥੇ ਜਿਹੜੇ ਲੋਕ ਆ ਰਹੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਤੁਸੀਂ ਹੁਣੇ ਈ ਰਿਕਸ਼ਾ 'ਚ ਉਤਰੇ ਹੋ, ਤੁਸੀਂ ਚੈੱਕ ਕੀਤਾ ਸੀਗਾ ਕਿ ਈ ਰਿਕਸ਼ਾ ਦਾ ਜਾਂ ਆਟੋ ਦਾ ਨੰਬਰ ਲੱਗਿਆ ਹੋਇਆ?
ਨਹੀਂ।
ਕਾਰਨ?
ਧਿਆਨ ਜੀ, ਜਲਦੀ ਜਲਦੀ ਚ ਟ੍ਰੇਨ ਲੇਟ ਨਾ ਹੋ ਜਾਏ, ਇਸ ਕਰਕੇ।
ਅੱਛਾ, ਤੁਸੀਂ ਇਹ ਦੇਖੋ, ਕਈ ਈ ਰਿਕਸ਼ਾ ਵਾਲਿਆਂ ਨੇ ਨੰਬਰ ਹੀ ਨਹੀਂ ਲਿਖਾ ਰੱਖੇ, ਇਹ ਜਾਇਜ਼ ਹੈ?
ਗਲਤ ਹੈ।
ਔਰ ਮਹਿਲਾਵਾਂ ਦੀ ਖਾਸ ਕਰਕੇ ਸੁਰੱਖਿਆ ਲਈ ਨੰਬਰ ਤਾਂ ਜ਼ਰੂਰੀ
ਜ਼ਰੂਰੀ ਜ਼ਰੂਰੀ ਚਾਹੀਦਾ, ਜ਼ਰੂਰੀ ਚਾਹੀਦਾ।
ਤੇ ਜ਼ਰੂਰੀ ਚਾਹੀਦਾ ਹੈਗਾ, ਪਰ ਇੱਥੇ ਜਿਹੜੀਆਂ ਸਵਾਰੀਆਂ ਨੇ ਉਹ ਤਕਰੀਬਨ ਇਹ ਚੈੱਕ ਹੀ ਨਹੀਂ ਕਰਦੀਆਂ ਕਿ ਉੱਥੇ ਨੰਬਰ ਲਿਖਿਆ ਹੋਇਆ ਕਿ ਨਹੀਂ ਲਿਖਿਆ ਹੋਇਆ। अभी आप ऑटो से उतरे हो, आपने चेक किया कि ऑटो में नंबर प्लेट लगी थी कि नहीं लगी थी?
नहीं, हमने नहीं चेक।
नहीं चेक किया?
नहीं जी।
नहीं लगी हुई थी। चेक करना चाहिए सुरक्षा के लिए।
वो सब हाँ, चेक तो करना चाहिए, सही है।
ਤੇ ਜਿਹੜੇ ਲੋਕ ਇੱਥੇ ਈ ਰਿਕਸ਼ਾ ਦਾ ਸਫ਼ਰ ਕਰਦੇ ਹੈ, ਉਹਨਾਂ ਨੂੰ ਜ਼ਰੂਰ ਚਾਹੀਦਾ ਹੈ ਕਿ ਉਹ ਘੱਟੋ ਘੱਟ ਇਹ ਚੈੱਕ ਕਰਨ ਕਿ ਆਟੋ ਦਾ ਜਿਹੜਾ ਨੰਬਰ ਲਿਖਿਆ ਹੋਣਾ ਚਾਹੀਦਾ, ਖਾਸ ਕਰਕੇ ਮਹਿਲਾਵਾਂ। ਔਰ ਖਾਸ ਕਰਕੇ ਜਿਹੜੇ ਲੋਕ ਰਾਤ ਨੂੰ ਵੀ ਜਿਹੜਾ ਸਫ਼ਰ ਕਰਦੇ ਹੈ, ਉਹਨਾਂ ਨੂੰ ਵੀ ਦਿੱਕਤ ਪਰੇਸ਼ਾਨੀ ਹੋ ਸਕਦੀ ਹੈ, ਕਿਉਂਕਿ ਅੱਛਾ, ਰਾਤ ਨੂੰ ਤੁਸੀਂ ਕਹਿੰਦੇ ਹੋ ਕਿ ਮੈਂ ਕਈ ਵਾਰ ਸਫ਼ਰ ਕਰਦਾ, ਅਗਰ ਈ ਰਿਕਸ਼ਾ ਜਾਂ ਰਿਕਸ਼ਾ ਦੇ ਉੱਤੇ ਨੰਬਰ ਪਲੇਟ ਹੋਊਗੀ ਨਹੀਂ, ਉਹਦੇ ਯੂਨੀਫਾਰਮ ਨਹੀਂ ਹੋਊਗੀ, ਨਾਮ ਨਹੀਂ ਲਿਖਿਆ ਹੋਊਗਾ, ਕੋਈ ਪ੍ਰਮਾਤਮਾ ਨਾ ਕਰੇ ਕੋਈ ਅਨਹੋਣੀ ਹੋ ਜਾਂਦੀ ਹੈ ਤਾਂ ਉਹਨੂੰ ਕਿੱਦਾਂ ਲੱਭੋਗੇ?
ਬਹੁਤ ਮਾੜੀ ਲੱਗਣੀ ਹੈ। ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ ਆ। ਤੇ ਦੂਜੀ ਗੱਲ ਮੇਰੀ ਇਹ ਆ ਕਿ ਜਦੋਂ ਆਪਾਂ ਰਾਤ ਨੂੰ ਆਉਂਦੇ ਆ, ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਕੁੜੀਆਂ ਦਾ ਦਿਨ 'ਚ ਵੀ ਅਨਸੇਫ ਆ। ਹੁਣ ਕਾਨੂੰਨ ਇੱਦਾਂ ਵਾ, ਕੀ ਕਰੀਏ? ਬਟ ਜਿਹੜੇ ਮੁੰਡੇ ਆ, ਜਦੋਂ ਜਿਹੜੇ ਕੰਮ ਕਰਦੇ ਆ, ਬਾਹਰੋਂ ਸ਼ਹਿਰ ਆਉਂਦੇ ਆ, ਜਾਂ ਫਿਰ ਜਿਹੜੇ ਆਪਣੇ ਪ੍ਰਵਾਸੀ ਆ, ਜਿਹੜੇ ਵੀ ਹੈਗੇ ਆ ਭਾਈ ਭੈਣ ਆ, ਉਹ ਜਦੋਂ ਬਾਹਰੋਂ ਆਉਂਦੇ ਆ, ਉਹਨਾਂ ਨੂੰ ਰਾਤੀ ਵੀ ਡਰ ਲੱਗਦਾ ਵਾ, ਕਿਉਂਕਿ ਇੱਧਰ ਚੋਰੀ ਚਕਾਰੀ ਹੈਗੀ ਆ। ਇਹ ਲੁਧਿਆਣੇ ਦੀ ਛੁਪਾਉਣ ਵਾਲੀ ਗੱਲ ਹੈ ਨਹੀਂ ਆ, ਇਹ ਸੱਚ ਆ, ਕੜਵਾ ਸੱਚ ਆ ਸਾਡਾ ਲੁਧਿਆਣੇ ਦਾ। ਤੇ ਕਈ ਕਈ ਵਾਰੀ ਹੁੰਦਾ ਨਾ ਜੀ ਕਿ ਆਟੋ ਵਾਲੇ ਫੜ ਲੈਂਦੇ ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੇ ਆਟੋ ਵਾਲੇ ਚੋਰ ਆ, ਬਟ ਇਹ ਵੀ ਆ ਕਿ ਹਾਂ, 10 'ਚ ਕੋਈ ਇੱਕ ਹੋ ਸਕਦਾ, 100 'ਚ ਦੋ ਹੋ ਸਕਦੇ ਆ, ਇੱਦਾਂ ਹੈਗਾ ਵਾ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਨੰਬਰ ਪਲੇਟ ਆ ਉਹ ਬਹੁਤ ਜ਼ਰੂਰੀ ਆ, ਜਿਹੜੇ ਯੈਲੋ ਨੰਬਰ ਪਲੇਟ ਆ ਉਹ ਵੀ ਜ਼ਰੂਰੀ ਹੋਣੇ ਚਾਹੀਦੇ ਆ, ਜਿਹੜੇ ਸ਼ੀਸ਼ੇ ਫਰੰਟ ਵਿਊ 'ਤੇ ਲੱਗਦੇ ਆ, ਕਿਉਂਕਿ ਕੋਈ ਬੰਦਾ ਜਿੱਦਾਂ ਮੰਨ ਲਓ ਕੋਈ ਰਾਤੀ ਆਇਆ ਵਾ, ਆਪਣਾ ਮੈਂਬਰ ਇੱਧਰ ਹੈਗਾ ਜਾਂ ਨਹੀਂ ਹੈਗਾ ਵਾ, ਉਹਨੇ ਆਪਣੀ ਫੋਟੋ ਖਿੱਚ ਲਈ, ਸੇਵ ਕਰ ਲਈ, ਮੈਂਬਰ ਨੂੰ ਭੇਜਤੀ ਕਿ ਉਹਦੇ ਨਾਲ ਕੋਈ ਮਿਸ ਹੈਪਨਿੰਗ ਹੋ ਗਈ, ਉਹ ਫਿਰ ਉਹਨੂੰ ਫੜਨਗੇ, ਉਹ 'ਤੇ ਕਾਰਵਾਈ ਲੈਣਗੇ। ਜਦੋਂ ਮੰਨ ਲਓ ਕੋਈ ਨੰਬਰ ਹੀ ਪਲੇਟ ਨਹੀਂ ਹੋਇਆ, ਫਿਰ ਉਹਨਾਂ ਕੀ ਕਰਨਾ? ਕੁਛ ਵੀ ਨਹੀਂ ਹੋ ਸਕਦਾ। ਨੰਬਰ ਪਲੇਟ ਤੁਸੀਂ ਦੇਖੋਗੇ ਕਿਤੇ ਵੀ ਲੱਗਿਆ ਨਹੀਂ ਹੁੰਦਾ, ਕਈਆਂ ਦੇ ਲੱਗਿਆ ਹੁੰਦਾ ਵਧੀਆ ਗੱਲ ਆ, ਕਈਆਂ ਦੇ ਨਹੀਂ ਲੱਗਿਆ ਹੁੰਦਾ। ਜਿਹੜੀ ਨਵੀਂ ਆਟੋ ਹੁੰਦੀ ਆ, ਚਲੋ ਮੰਨ ਲਿਆ ਇੱਕ ਨਵੀਂ ਆਟੋ ਹੁੰਦੀ ਹੈ, ਟੈਂਪਰੇਰੀ ਨੰਬਰ ਪਲੇਟ ਵੀ ਹੁੰਦਾ ਵਾ, ਟੈਂਪਰੇਰੀ ਨੰਬਰ ਪਲੇਟ ਤੁਰੰਤ ਮਿਲ ਜਾਂਦਾ ਵਾ। ਇੱਕ ਮੇਰੇ ਖਿਆਲ ਨਾਲ ਆਈਡੀਆ ਨਹੀਂ ਹੈਗੀ ਆ, ਬਟ ਇੱਕ ਦਿਨ 'ਚ ਮੇਰੇ ਖਿਆਲ ਨਾਲ ਮਿਲ ਜਾਂਦਾ। ਤੇ ਜਿਹੜਾ ਪਰਮਾਨੈਂਟ ਨੰਬਰ ਪਲੇਟ ਆ ਉਹ ਆਉਂਦਾ ਕੁਛ ਟਾਈਮ ਬਾਅਦ, ਪਰ ਟੈਂਪਰੇਰੀ ਨੰਬਰ ਪਲੇਟ ਤੋਂ ਵੀ ਬਹੁਤ ਕੁਛ ਹੋ ਜਾਂਦਾ। ਤੇ ਜਦੋਂ ਆਪਾਂ ਰਾਤੀ ਆਉਂਦੇ, ਮੈਂ ਵੀ ਭਾਜੀ ਕਿੰਨੀ ਵਾਰੀ ਰਾਤੀ ਆਇਆ ਵਾਂ, ਰਾਤੀ ਆ ਕੇ ਮੈਂ ਬਹੁਤ ਵਾਰੀ ਫਸਿਆ ਵੀ ਹੈਗਾ ਵਾਂ, ਕਿੰਨੀ ਵਾਰੀ ਮੈਂ ਇੱਧਰ ਸਟੇਸ਼ਨ 'ਤੇ ਵੀ ਬਿਤਾਏ ਆ, ਕਿਉਂਕਿ ਅਨਸੇਫ ਆ, ਆਟੋ ਦੇ ਨੰਬਰ ਪਲੇਟ ਨਹੀਂ ਹੁੰਦੇ। ਮੋਸਟਲੀ ਟਾਈਮ ਮੈਂ ਕੀ ਕਰਦਾ, ਜਦੋਂ ਰਾਤੀ ਆਉਂਦਾ ਮੈਂ ਫੋਟੋ ਖਿੱਚ ਕੇ ਨੰਬਰ ਪਲੇਟ ਦੀ, ਪ੍ਰੋਪਰ ਨੰਬਰ ਪਲੇਟ ਦੀ ਖਿੱਚ ਲੈਂਦਾ, ਠੀਕ ਹੈ, WhatsApp 'ਤੇ ਪਾ ਦੇਣਾ। ਜਦੋਂ ਮੇਰੇ ਨਾਲ ਪਰਮਾਤਮਾ ਨਾ ਕਰੇ ਮੇਰੇ ਨਾਲ ਹੋਵੇ, ਜੇ ਹੋਗੀ ਤਾਂ ਮੇਰੇ ਘਰ ਦੇ ਜਾਂ ਫਰੈਂਡਸ ਉਹ 'ਤੇ ਐਕਸ਼ਨ ਲੈਣਗੇ ਨੰਬਰ ਪਲੇਟ 'ਤੇ। ਬਟ ਜਦੋਂ ਨੰਬਰ ਪਲੇਟ ਹੀ ਨਹੀਂ ਹੋਗੀ ਤਾਂ ਮੈਂ ਤਾਂ ਚਲੋ ਕੀ, ਮੈਂ ਛੱਡੋ, ਬਾਕੀ ਵੀ ਕੀ ਕਰੂਗਾ ਲੋਕ।
ਬਾਜ਼ਾਰਾਂ ਦੇ ਵਿੱਚ ਰੋਜ਼ ਆਟੋ ਰਿਕਸ਼ਾ ਔਰ ਰਿਕਸ਼ਾ ਦੀ ਸਵਾਰੀ ਕਰਦੀਆਂ ਮਹਿਲਾਵਾਂ ਜਿਹੜੀਆਂ ਨੇ, ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਭੈਣ ਜੀ, ਤੁਸੀਂ ਦੇਖਿਆ ਕਈ ਰਿਕਸ਼ਾ ਦੇ ਉੱਤੇ ਨਾ ਨੰਬਰ ਪਲੇਟਾਂ ਨਹੀਂ ਲੱਗੀਆਂ ਹੋਈਆਂ, ਕਿੰਨੀ ਕੁ ਜ਼ਰੂਰੀ ਹੈ ਕਿ ਇਹ ਲੱਗੀਆਂ ਹੋਣੀਆਂ ਚਾਹੀਦੀਆਂ?
ਸਰ, ਬਹੁਤ ਜ਼ਰੂਰੀ ਹੈ। ਨੰਬਰ ਪਲੇਟ ਹੋਊਗੀ ਤਾਂ ਆਪਾਂ ਸੇਫ ਜਗ੍ਹਾ ਤੇ ਪਹੁੰਚ ਸਕਾਂਗੇ। ਪ੍ਰੂਫ ਹੁੰਦਾ ਇੱਕ ਹਿਸਾਬ ਦਾ ਇਹ। ਨੰਬਰ ਪਲੇਟ ਨਾਲ ਇਹ ਜ਼ਾਹਿਰ ਹੁੰਦਾ।
ਬਿਲਕੁਲ, ਆਪਾਂ ਕਈ ਵਾਰ ਦੇਖਦੇ ਨਾ ਆਟੋ ਰਿਕਸ਼ਾ ਵਾਲੇ ਜਾਂ ਰਿਕਸ਼ਾ ਵਾਲੇ ਕਈ ਵਾਰ ਇਦਾਂ ਦਾ ਜੁਰਮ ਕਰ ਦਿੰਦੇ ਆ। ਇੱਕ ਮਹਿਲਾ ਨੂੰ ਵੀ ਜਿਹੜਾ ਲੁੱਟਣ ਦੀ ਕੋਸ਼ਿਸ਼ ਹੋਈ ਸੀ ਲੁਧਿਆਣੇ ਦੇ ਵਿੱਚ ਨਾ।
ਹਾਂਜੀ, ਲੁਧਿਆਣੇ ਦੇ ਵਿੱਚ ਹੋਈ ਸੀਗੀ। ਹਾਂਜੀ,
ਤੇ ਖਾਸ ਕਰਕੇ ਮਹਿਲਾਵਾਂ ਦੀ ਸੁਰੱਖਿਆ ਲਈ ਕਿੰਨਾ ਜ਼ਰੂਰੀ ਹੈ?
ਇਹ ਬਹੁਤ ਜ਼ਰੂਰੀ ਹੈ ਸਰ, ਬਹੁਤ।
ਇੱਕ ਕਿਆ ਮਹਿਲਾਵਾਂ ਨੂੰ ਸੁਨੇਹਾ ਦਿਓਗੇ ਕਿ ਵੀ ਆਪਾਂ ਜਦੋਂ ਵੀ ਆਟੋ 'ਚ ਬੈਠਦੇ ਹਾਂ, ਪਹਿਲਾਂ ਦੇਖੀਏ ਕਿ ਨੰਬਰ
ਨੰਬਰ ਪਲੇਟ ਹੈਗੀ ਹੈ ਕਿ ਨਹੀਂ ਹੈਗੀ, ਉਸ ਹਿਸਾਬ ਨਾਲ ਆਪਾਂ ਫੋਟੋ ਲੈ ਕੇ ਬੈਠ ਸਕਦੇ ਹਾਂ, ਆਪਣੀ ਸੇਫ ਜਗ੍ਹਾ ਤੇ ਪਹੁੰਚ ਸਕਦੇ ਹਾਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਮਹਿਲਾਵਾਂ ਖਾਸ ਕਰਕੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਤਾਂ ਜੋ ਨੰਬਰ ਪਲੇਟ ਜਿਹੜੀ ਹੈ ਲੱਗੀ ਹੋਵੇ ਤਾਂ ਕਿਸੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਡਰ ਜਾਂ ਭੈ ਨਹੀਂ ਹੈ, ਕਿਉਂਕਿ ਉਹ ਲਿਖਿਆ ਹੁੰਦਾ ਹੈਗਾ। ਵੀਰੇ, ਨੰਬਰ ਪਲੇਟ ਲੱਗੀ ਹੋਣੀ ਕਿੰਨੀ ਜ਼ਰੂਰੀ ਹੈ?
बहुत जरूरी है भाई, बहुत जरूरी है।
और जो लोग नहीं लगाकर चल रहे, वो देखिए, वो जा रहा है ऑटो, उसकी नंबर प्लेट ही नहीं है।
नहीं, नंबर प्लेट है लेकिन उस पर वो रजिस्ट्रेशन नहीं है। नंबर प्लेट तो उस पर लगी हुई है, रजिस्ट्रेशन वाली नंबर प्लेट नहीं है।
रजिस्ट्रेशन होना चाहिए। नहीं, कहाँ है? आप दिखाइए मेरे को ये।
नहीं तो
हाँ, हरे की बात कर रहा हूँ मैं,
वो तो कानूनी जुर्म है, कानूनी जुर्म है, वो कानूनी जुर्म है।
कानूनी जुर्म है बिल्कुल,
नई गाड़ी में 3 महीने के बाद आएगी, उसकी नई गाड़ी है अभी।
चाहे नई गाड़ी है, चलाना अलाउड नहीं है।
चलाना अलाउड नहीं तो फिर बेचना बंद चाहिए ना। वो कंपनी वालों को चाहिए, बेचे मत। कंपनी वाला क्यों बेचता है? वो 3 महीने के बाद नंबर देता है तो 3 महीने बाद ही प्लेट लगेंगे उसमें। कंपनी को बोलोगे बेचे मत।
अभी जो सिस्टम बना है, जब तक नंबर प्लेट नहीं लगा गाड़ी आप रोड पे नहीं चला सकते हो।
और अगर ये नंबर प्लेट नहीं लगा रखे हैं, अगर कोई पुलिस पकड़े तो जिस एजेंसी से निकाला उसको भी पेनल्टी लगती है।
महिलाओं की सुरक्षा पहले।
और ये एजेंसी वाली की प्रॉब्लम है कि वो बिना नंबर प्लेट दिए गाड़ी कैसे निकाल दिया रोड पे। पहले गाड़ी चाहिए, नंबर चाहिए, फिर गाड़ी चाहिए। अभी वो एक्सीडेंट होगा या किसी को कुछ उसके साथ कुछ उस गाड़ी के साथ कुछ भी कोई उल्टा सीधा किया, उसका जवाबदेही कौन रहेगा? किसी के पास कोई जवाब नहीं रहेगा उसके पास।
ਔਰ ਕਈ ਆਟੋ ਵਾਲੇ ਜਿਹੜੇ ਨੇ ਉਹ ਚਲਾਨ ਤੋਂ ਬਚਣ ਦੇ ਲਈ ਮੂਹਰੇ ਨੰਬਰ ਪਲੇਟ ਲਗਾਉਂਦੇ ਹੀ ਨਹੀਂ, ਅਗਰ ਲਗਾਉਂਦੇ ਆ ਤਾਂ ਇਸੇ ਹਿਸਾਬ ਨਾਲ ਲਗਾਉਂਦੇ ਆ ਕਿ ਉਹ ਦਿਖਾਈ ਨਹੀਂ ਦਿੰਦੀ। ਔਰ ਬਹੁਤ ਸਾਰੇ ਈ ਰਿਕਸ਼ਾ ਅਸੀਂ ਤੁਹਾਨੂੰ ਦਿਖਾਏ ਆ ਜਿਨ੍ਹਾਂ ਦੀਆਂ ਤਾਂ ਨੰਬਰ ਪਲੇਟਾਂ ਹੀ ਜਿਹੜੀਆਂ ਗਾਇਬ ਨੇ, ਜਦ ਕਿ ਇੱਥੇ ਯੂਨੀਫਾਰਮ ਪਾਣਾ ਅਲਾਊਡ ਹੈ, ਨੰਬਰ ਪਲੇਟ ਪ੍ਰੋਪਰ ਲਿਖੀ ਹੋਣੀ ਚਾਹੀਦੀ ਹੈ। ਔਰ ਇਹ ਇਕੱਲੀ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਨਹੀਂ, ਆਮ ਲੋਕਾਂ ਦੀ ਸੁਰੱਖਿਆ ਲਈ ਵੀ ਬੇਹੱਦ ਜ਼ਰੂਰੀ ਆ। ਹੁਣ ਇਹ ਈ ਰਿਕਸ਼ਾ ਜਾ ਰਿਹਾ ਹੈਗਾ, ਤੁਸੀਂ ਇੱਧਰ ਦੇਖੋ। ਹੁਣ ਇੱਧਰ ਇੱਕ ਹੋਰ ਦਿਖਾ ਦਿੰਨੇ ਆ ਰਿਕਸ਼ਾ, ਔਰ ਉਹਦਾ ਨੰਬਰ ਹੀ ਜਿਹੜਾ ਹੈਗਾ ਉਹ ਮਿਟਿਆ ਹੋਇਆ ਹੈਗਾ। ਇਹ ਜਦ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਜਿਹੜਾ ਹੈ ਧਿਆਨ ਦੇਣਾ ਚਾਹੀਦਾ ਹੈ। ਤੁਹਾਡੀ ਇਹ ਰਿਕਸ਼ਾ ਵੀਰੇ ਜੀ, ਨੰਬਰ ਕਿਉਂ ਨਹੀਂ ਹੈ?
ਉਹ ਨੰਬਰ ਅੱਗੇ ਅੱਗੇ ਹੈਗਾ, ਪਿੱਛੇ ਨਹੀਂ ਹੈਗਾ, ਆ ਜਾਓਗੇ।
ਤੇ ਨੰਬਰ ਜਿਹੜਾ ਹੈ ਪਿੱਛੋਂ ਗਾਇਬ ਹੈ, ਲੇਕਿਨ ਉਦਾਹਰਣ ਉਹੀ ਹੈ ਕਿ ਅੱਗੇ ਹੈਗਾ, ਪਿੱਛੇ ਨਹੀਂ ਹੈਗਾ। ਹੁਣ ਇੱਧਰ ਇੱਕ ਹੋਰ ਦਿਖਾ ਦਿੰਨੇ ਆ, ਇਹਨਾਂ ਦਾ ਵੀ ਨੰਬਰ ਗਾਇਬ ਹੈ। ਨੰਬਰ ਕਿੱਥੇ ਹੈ ਵੀਰੇ ਜੀ?
ਕੱਚਾ ਨੰਬਰ ਹੈਗਾ ਲੈ।
ਕੀ ਨੰਬਰ ਕੀ ਹੈ ਤੁਹਾਡੀ ਰਿਕਸ਼ਾ ਦਾ?
ਆ ਰੱਖਿਆ ਭਾਈ, ਮੈਨੂੰ ਨਹੀਂ,
ਤੁਹਾਡਾ ਨੰਬਰ ਕੀ ਹੈ ਈ ਰਿਕਸ਼ਾ ਦਾ?
ਆਹ ਮੈਨੂੰ ਨਹੀਂ ਪਤਾ, ਆ ਲਿਖਿਆ।
ਤੁਹਾਨੂੰ ਵੀ ਨਹੀਂ ਪਤਾ। ਹੁਣ ਤੁਸੀਂ ਮੈਨੂੰ ਦੱਸੋ, ਆ ਛੱਤ ਆ ਗਈ, ਇੱਥੇ ਪੜ੍ਹ ਹੋ ਜਾਊਗਾ?
ਨਹੀਂ ਹੁੰਦਾ ਉਹ, ਬਾਰਿਸ਼ ਕਰਕੇ ਲਾਇਆ ਨਾ, ਏਦਾਂ ਕਰਕੇ।
ਤਾਂ ਹੀ ਲਾਇਆ, ਪੜ੍ਹ ਨਹੀਂ ਨਾ ਹੋਣਾ ਇਹ।
ਹਾਂ, ਬਾਰਿਸ਼ ਕਰਕੇ ਲਾਇਆ, ਬਾਰਿਸ਼ ਕਰਕੇ।
ਇੱਧਰ ਤੁਹਾਨੂੰ ਦਿਖਾਉਂਦੇ ਆ ਕਿ ਨੰਬਰ ਦੇਖੋ ਤੁਸੀਂ ਕਿੱਥੇ ਲੱਗਿਆ ਹੋਇਆ ਹੈ, ਕਿ ਇਹ ਕੋਈ ਕਿੱਦਾਂ ਇਹਨੂੰ ਨੰਬਰ ਨੂੰ ਪੜ੍ਹ ਸਕਦਾ, ਜਦ ਕਿ ਮਹਿਲਾਵਾਂ ਦੀ ਸੇਫਟੀ ਅਤੇ ਸਿਕਿਉਰਿਟੀ ਦਾ ਮਸਲਾ ਹੈ ਕਿ ਨੰਬਰ ਪਲੇਟ ਲਿਖੀ ਹੋਣੀ ਬੇਹੱਦ ਜ਼ਰੂਰੀ ਹੈ। ਗੱਲਬਾਤ ਕਰਦੇ ਆ ਆਮ ਲੋਕ। ਵੀਰੇ ਜੀ, ਆ ਦੇਖੋ ਇੱਧਰ, ਉਹਨੇ ਨੰਬਰ ਦੇਖੋ ਕਿੱਥੇ ਲਾਇਆ, ਔਰ ਕਈਆਂ ਉਧਰ ਦੇਖਿਓ, ਉਹਦਾ ਤਾਂ ਨੰਬਰ ਹੀ ਹੈ ਨਹੀਂ। ਕਿੰਨਾ ਕੁ ਜਾਇਜ਼ ਹੈ ਇਹ?
ਇਹ ਤਾਂ ਬਹੁਤ ਨਜਾਇਜ਼ ਹੋ ਰਿਹਾ ਵਾ ਵੈਸੇ, ਜਿਹੜਾ ਕਾਨੂੰਨੀ ਤੌਰ 'ਚ ਨੰਬਰ ਤਾਂ ਲੱਗਣਾ ਹੀ ਚਾਹੀਦਾ ਵਾ। ਆਪਾਂ ਨੂੰ ਕਿਹੜਾ ਪਤਾ ਲੱਗਦਾ ਵਾ ਕਿੱਥੇ ਦੀ ਗੱਡੀ ਆ, ਕਿੱਥੇ ਦੀ ਨਹੀਂ ਆ, ਹਨਾ? ਤਾਂ ਆਪਾਂ
ਅੱਛਾ, ਮਹਿਲਾਵਾਂ ਦੀ ਸੇਫਟੀ ਔਰ ਸਿਕਿਉਰਿਟੀ ਨਾਲ ਖਿਲਵਾੜ ਹੈ।
ਹਾਂਜੀ।
ਅੱਛਾ ਵੀਰੇ ਜੀ, ਨੰਬਰ ਪਲੇਟ ਕਿੰਨਾ ਜ਼ਰੂਰੀ ਹੈ ਕੀ ਹੈ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕ੍ਰਾਈਮ ਇੱਥੋਂ ਹੀ ਵੱਧਦਾ। ਜੇ ਨੰਬਰ ਪਲੇਟ ਨਾ ਹੋਵੇ ਤੇ ਕ੍ਰਾਈਮ ਇਦਾਂ ਹੀ ਹੋਣਾ ਸਾਰਾ ਕੰਮ ਇੱਥੇ ਦੇਖ ਲਓ।
ਔਰ ਆਪਣੇ ਲੁਧਿਆਣੇ ਤਾਂ ਵੈਸੇ ਹੀ ਆਟੋ ਖਾਨਾ ਕਿਹਾ ਜਾਂਦਾ ਹੈ।
ਬਹੁਤ ਬੁਰੇ ਹਾਲ ਆ ਜੀ, ਬੰਦਾ ਦੂਰ ਹੁੰਦਾ, ਬ੍ਰੇਕਾਂ ਪਹਿਲਾਂ ਲੱਗ ਜਾਂਦੀਆਂ।
ਅੱਛਾ, ਮਹਿਲਾਵਾਂ ਦੀ ਸੁਰੱਖਿਆ ਦੇ ਲਈ ਤੁਹਾਨੂੰ ਨਹੀਂ ਲੱਗਦਾ ਕਿ ਇਹ ਸਖਤੀ ਹੋਣੀ ਚਾਹੀਦੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸਖਤੀ ਹੋਣੀ ਚਾਹੀਦੀ ਆ। ਰਾਤ ਨੂੰ ਪੁਲਿਸ ਪ੍ਰਸ਼ਾਸਨ ਇਹ 'ਤੇ ਗੌਰ ਕਰੇ, ਸੁਰੱਖਿਆ ਵਧਾਵੇ ਸ਼ਹਿਰ ਦੀ।
ਬਿਲਕੁਲ, ਔਰ ਆਮ ਲੋਕ ਵੀ ਇਹੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਹੈ ਕਿ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈ, ਉਹਨਾਂ ਨੂੰ ਸੜਕ ਤੇ ਨਹੀਂ ਚੱਲਣ ਦਿੱਤਾ ਜਾਣਾ ਚਾਹੀਦਾ ਔਰ ਇਹਨਾਂ ਇਹੋ ਜਿਹੀਆਂ ਈ ਰਿਕਸ਼ਾ ਜਾਂ ਆਟੋ ਰਿਕਸ਼ਾ, ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live। ਜੀ ਨਮਸਕਾਰ ਸਰ, ਕਮਲ ਕਪੂਰ ਬੋਲ ਰਿਹਾ ਜੀ Ludhiana Live ਤੋਂ।
ਹਾਂਜੀ, ਨਮਸਕਾਰ ਜੀ।
ਸਰ, ਇੱਕ ਨਾ ਈ ਰਿਕਸ਼ਾ ਔਰ ਆਟੋ ਜਿਹੜੇ ਹੈ ਕੁਝ ਇੱਥੇ ਸੜਕਾਂ ਦੇ ਉੱਤੇ ਵਿਦਆਊਟ ਨੰਬਰ ਪਲੇਟ ਚੱਲਦੇ ਹੈਗੇ ਆ ਸਰ। ਤੇ ਜੀ, ਔਰ ਜਿਹੜੀ ਖਾਸ ਕਰ ਲੋਕਾਂ ਦੀ ਸੁਰੱਖਿਆ ਲਈ ਵੀ ਜਿਹੜਾ ਹੈਗਾ ਖਤਰਨਾਕ ਹੈਗਾ, ਤੇ ਇਹਦੇ ਤੇ ਸਰ ਕਿਸ ਤਰ੍ਹਾਂ ਕੀ ਕਾਰਵਾਈ ਵਗੈਰਾ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ ਜਾਂ ਅੱਗੇ ਕੋਈ ਪਲਾਨ ਹੈ ਸਰ?
ਹਾਂਜੀ। ਇਹਦੇ ਤੇ ਜੋ ਵਿਦਆਊਟ ਨੰਬਰ ਪਲੇਟ ਵਹੀਕਲ ਹੈ, ਚਾਹੇ ਕੋਈ ਵੀ ਹੈ, ਉਹ ਈ ਰਿਕਸ਼ਾ ਹੋਵੇ ਜਾਂ ਟੂ ਵੀਲਰ ਹੋਵੇ, ਫੋਰ ਵੀਲਰ ਹੋਵੇ, ਉਹ 'ਤੇ ਆਲਰੇਡੀ ਬਹੁਤ ਸਟ੍ਰਿਕਟ ਇੰਸਟਰਕਸ਼ਨਸ ਵੀ ਨੇ ਸੀਨੀਅਰ ਆਫੀਸਰਸ ਦੇ ਅਤੇ ਅਸੀਂ ਵੀ ਅੱਗੇ ਪਾਸ ਔਨ ਕੀਤੇ ਹੋਏ ਨੇ ਫੀਲਡ 'ਚ ਕਿ ਵਿਦਆਊਟ ਨੰਬਰ ਪਲੇਟ ਬਿਲਕੁਲ ਟੋਲਰੇਟ ਨਹੀਂ ਕਰਨਾ, ਕੋਈ ਵੀ ਤਰ੍ਹਾਂ ਦਾ ਵਹੀਕਲ ਹੋਵੇ।
ਜੀ। ਜੀ।
ਉਹਦੇ ਵਿੱਚ ਈ ਰਿਕਸ਼ਾ ਵੀ ਕਵਰਡ ਨੇ ਜੀ, ਉਹਨਾਂ 'ਤੇ ਲਗਾਤਾਰ ਕਾਰਵਾਈ ਚੱਲ ਰਹੀ ਹੈ ਅਤੇ ਅੱਗੇ ਵੀ ਜਾਰੀ ਰਹੂਗੀ।
ਜੀ ਸਰ, ਬਿਲਕੁਲ, ਕਿਉਂਕਿ ਸੁਰੱਖਿਆ ਨਾਲ ਜੁੜਿਆ ਹੋਇਆ ਵੀ ਮੁੱਦਾ ਹੈਗਾ ਹੈ ਇਹ।
ਬਿਲਕੁਲ ਜੀ,
ਤੇ ਇੱਕ ਚੀਜ਼ ਸਰ, ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸੀਗਾ ਕਿ ਟੂ ਲੇਨ ਵਗੈਰਾ ਵੀ ਬਣਾਈਆਂ ਜਾ ਰਹੀਆਂ ਨੇ ਔਰ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਇੱਕ ਚੀਜ਼ ਹੋਰ ਸੀਗੀ ਸਰ ਕਿ ਡਰੈਸ ਔਰ ਜਿਹੜਾ ਨਾਮ ਲਿਖਿਆ ਹੋਣਾ ਚਾਹੀਦਾ ਹੈਗਾ, ਕਿਆ ਇਹਦੇ ਵੱਲ ਵੀ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਏਗਾ?
ਬਿਲਕੁਲ ਜੀ, ਬਿਲਕੁਲ ਕਰ ਰਹੇ ਹਾਂ ਜੀ, ਵਨ ਬਾਏ ਵਨ ਸਾਰੇ ਟੇਕ ਅਪ। ਜੇ ਸਾਰਾ ਕੁਝ ਇਕੱਠੇ ਟੇਕ ਅਪ ਕਰ ਲਾਂਗੇ, ਫਿਰ ਉਹ ਕਿਤੇ ਨਾ ਕਿਤੇ ਉਹਦੇ 'ਤੇ ਫੋਕਸ ਜੋ ਹੈ ਡਿਫੀਕਲਟ ਹੋ ਜਾਂਦਾ।
ਜੀ।
ਅਸੀਂ ਵਨ ਬਾਏ ਵਨ ਜੋ ਵੀ ਸਾਡੇ ਧਿਆਨ 'ਚ ਆ ਰਿਹਾ, ਪ੍ਰਾਇਓਰਟਾਈਜ਼ ਕਰਕੇ ਉਹ ਸਾਰਾ ਕੰਮ ਕਰ ਰਹੇ ਹਾਂ।
ਹੋ ਜਾਂਦਾ। ਜੀ, ਬਹੁਤ ਬਹੁਤ ਸ਼ੁਕਰੀਆ sir, thank you sir.
Thank you.